ਹੈਲੋ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਨੂਰ ਸਰਬੱਤ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਕਹਾਣੀ ਦੇ ਵਿੱਚ ਹੁਣ ਜੇਕਰ ਤੁਸੀਂ ਐਂਟਰ ਕਰ ਹੀ ਲਿਆ ਹੈ ਤਾਂ ਕਹਾਣੀ ਨੂੰ ਪੂਰੀ ਜ਼ਰੂਰ ਸੁਣ ਲਿਓ, ਕਿਉਂਕਿ ਐਂਡ ਤੱਕ ਇਸ ਕਹਾਣੀ ਵਿੱਚ ਤੁਹਾਨੂੰ ਸਸਪੈਂਸ ਵੀ ਬਣਿਆ ਰਹੇਗਾ ਅਤੇ ਬਹੁਤ ਕੁਝ ਸਮਝਣ ਨੂੰ, ਸਿੱਖਣ ਨੂੰ ਵੀ ਮਿਲਦਾ ਰਹੇਗਾ। ਕਹਾਣੀ ਐਂਡ ਤੱਕ ਬੜੀ ਰੌਚਕ ਬਣੀ ਰਹੇਗੀ। ਨਮਸਕਾਰ ਦੋਸਤੋ, ਅੱਜ ਆਪਾਂ ਇੱਕ ਹੋਰ ਮੋਟੀਵੇਸ਼ਨਲ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਤੁਸੀਂ ਪਿਛਲੀ ਕਹਾਣੀ ਨੂੰ ਬਹੁਤ ਸਾਰਾ ਪਿਆਰ ਦਿੱਤਾ, ਉਸ ਦੇ ਲਈ ਤੁਹਾਡਾ ਬਹੁਤ ਸਾਰਾ ਧੰਨਵਾਦ। ਸੋ ਜੋ ਅੱਜ ਆਪਾਂ ਕਹਾਣੀ ਸ਼ੁਰੂਆਤ ਕਰਨ ਜਾ ਰਹੇ ਹਾਂ, ਉਮੀਦ ਕਰਾਂਗਾ ਕਿ ਇਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਅੰਦਰ ਵੀ ਇੱਕ ਨਵੀਂ ਐਨਰਜੀ ਭਰ ਜਾਵੇਗੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਆਉਣ ਵਾਲੀ ਮੁਸੀਬਤ ਜਾਂ ਮੁਸ਼ਕਲ ਸਮੇਂ ਨੂੰ ਇਸ ਕਹਾਣੀ ਤੋਂ ਪ੍ਰੇਰਨਾ ਲੈ ਕੇ ਆਸਾਨੀ ਨਾਲ ਪਾਰ ਕਰ ਜਾਵੋਗੇ। ਦੋਸਤੋ, ਹਰੇਕ ਇਨਸਾਨ ਦੇ ਜਨਮ ਤੋਂ ਹੀ ਹਾਲਾਤ ਚੰਗੇ ਨਹੀਂ ਹੁੰਦੇ। ਕਈ ਵਾਰ ਸਾਡਾ ਜਨਮ ਐਸੇ ਘਰ ਪਰਿਵਾਰ ਵਿੱਚ ਵੀ ਹੋ ਜਾਂਦਾ ਹੈ ਜਿੱਥੇ ਅੰਤਾਂ ਦੀ ਗਰੀਬੀ, ਦਲਿੱਦਰੀ ਹੁੰਦੀ ਹੈ। ਸੋ ਕਈ ਵਾਰ ਤਾਂ ਐਸੇ ਘਰ ਵਿੱਚ ਜਨਮ ਲੈਣ ਵਾਲੇ ਬੱਚੇ ਵੀ ਬਹੁਤ ਕੁਝ ਵੱਡਾ ਕਰਕੇ ਦਿਖਾ ਦਿੰਦੇ ਹਨ, ਪਰ ਕੁਝ ਬੱਚੇ ਆਪਣੀ ਗਰੀਬੀ ਨਾਲ ਲੜ ਨਹੀਂ ਪਾਉਂਦੇ। ਤੇ ਨਾਲ ਹੀ ਜ਼ਰੂਰੀ ਨਹੀਂ ਕਿ ਅਸੀਂ ਗਰੀਬ ਘਰ ਵਿੱਚ ਜਨਮੇ ਤਾਂ ਹੀ ਦੁਖੀ ਹੁੰਦੇ ਹਾਂ। ਕਈ ਵਾਰ ਅਮੀਰ ਘਰ ਵਿੱਚ ਵੀ ਸਾਡਾ ਜਨਮ ਹੋਣ ਤੋਂ ਬਾਅਦ ਅਸੀਂ ਕੋਈ ਵਧੀਆ ਚੰਗੀ ਨੌਕਰੀ ਲਈ ਬਹੁਤ ਸਾਰੀ ਮਿਹਨਤ ਕਰਕੇ ਕਾਮਯਾਬ ਹੋਣਾ ਚਾਹੁੰਦੇ ਹਾਂ, ਪਰ ਥੋੜ੍ਹੀ ਬਹੁਤ ਅਸਫਲਤਾ ਤੋਂ ਬਾਅਦ ਸਾਡੇ ਅੰਦਰ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਡੇ ਦਿਮਾਗ ਇਸ ਤਰੀਕੇ ਨਾਲ ਸੋਚਣਾ ਸ਼ੁਰੂ ਕਰ ਦਿੰਦੇ ਹਨ ਕਿ ਹੁਣ ਮੇਰਾ ਕੁਝ ਨਹੀਂ ਹੋ ਸਕਦਾ, ਮੈਂ ਬਹੁਤ ਸਮਾਂ ਮਿਹਨਤ ਕਰ ਲਈ, ਮੇਰਾ ਬਹੁਤ ਸਮਾਂ ਬਰਬਾਦ ਹੋ ਗਿਆ। ਪਰ ਅੱਜ ਦੀ ਇਸ ਕਹਾਣੀ ਤੋਂ ਦੋਸਤੋ ਆਪਾਂ ਇਹ ਸਿੱਖਾਂਗੇ ਕਿ ਜਦੋਂ ਅਸੀਂ ਮਿਹਨਤ ਕਰਨ ਤੋਂ ਬਾਅਦ ਕਾਮਯਾਬ ਨਹੀਂ ਨਾ ਹੁੰਦੇ ਤਾਂ ਉਹ ਸਾਡਾ ਸਮਾਂ ਖਰਾਬ ਨਹੀਂ ਹੋਇਆ ਹੁੰਦਾ, ਬਰਬਾਦ ਨਹੀਂ ਹੋਇਆ ਹੁੰਦਾ, ਸਗੋਂ ਉਸ ਤੋਂ ਆਪਾਂ ਬਹੁਤ ਕੁਝ ਸਿੱਖਦੇ ਹਾਂ, ਕੁਝ ਨਵਾਂ ਤੇ ਚੰਗੇ ਢੰਗ ਦੇ ਨਾਲ ਕਰਨ ਦੇ ਲਈ। ਸੋ ਆਓ ਦੋਸਤੋ, ਕੁਝ ਨਵਾਂ ਕਰਨ ਲਈ, ਕੁਝ ਸਿੱਖਣ ਲਈ ਅਤੇ ਆਪਣੀ ਜ਼ਿੰਦਗੀ ਨੂੰ ਹੋਰ ਵੀ ਬਿਹਤਰ ਬਣਾਉਣ ਲਈ ਆਪਣੀ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਕਹਾਣੀ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣਾ ਚਾਹੂੰਗਾ ਇੱਕ ਅਜਿਹੇ ਲੜਕੇ ਦੀ ਕਹਾਣੀ ਜਿਸ ਦਾ ਘਰ ਪਰਿਵਾਰ ਇੰਨਾ ਗਰੀਬ ਸੀ ਕਿ ਜਦੋਂ ਥੋੜ੍ਹਾ ਜਿਹਾ ਵੀ ਮੀਂਹ ਪੈ ਜਾਣਾ ਤਾਂ ਘਰ ਦੀ ਛੱਤ ਤੋਂ ਪਾਣੀ ਟਪਕਦਾ ਸੀ। ਖਾਣ ਲਈ ਵੀ ਕਈ ਵਾਰੀ ਪੂਰੀ ਰੋਟੀ ਨਹੀਂ ਮਿਲਦੀ ਸੀ। ਚਲੋ ਦੋਸਤੋ, ਕਹਾਣੀ ਵੀ ਨਾਲ-ਨਾਲ ਚੱਲਦੀ ਰਹੇਗੀ, ਪਰ ਇਸੇ ਕਹਾਣੀ ਦੇ ਵਿੱਚੋਂ ਆਪਾਂ ਉਸ ਦਿਨ ਦੀ ਗੱਲ ਕਰਦੇ ਹਾਂ ਜਦੋਂ ਇਸ ਗਰੀਬ ਲੜਕੇ ਦੇ ਘਰ ਦੇ ਕਮਰੇ ਦੀਆਂ ਛੱਤਾਂ ਪੂਰੀ ਤਰ੍ਹਾਂ ਟਪਕਣੀਆਂ ਸ਼ੁਰੂ ਹੋ ਗਈਆਂ। ਸਾਵਣ ਦਾ ਮਹੀਨਾ ਚੱਲ ਰਿਹਾ ਸੀ। ਹਰ ਸਾਲ ਸਾਵਣ ਦੇ ਮਹੀਨੇ ਕਾਫੀ ਬਾਰਿਸ਼ ਹੁੰਦੀ ਸੀ, ਪਰ ਇਸ ਵਾਰੀ ਤਾਂ ਬਾਰਿਸ਼ ਨੇ ਹੱਦ ਹੀ ਮੁਕਾ ਦਿੱਤੀ। ਪਹਿਲਾਂ ਇੱਕ ਕਮਰੇ ਦੀ ਛੱਤ ਟਪਕਣੀ ਸ਼ੁਰੂ ਹੋਈ, ਫਿਰ ਦੂਸਰੀ ਅਤੇ ਫਿਰ ਤੀਸਰੇ ਕਮਰੇ ਦੀ। ਸੋਚਿਆ ਸ਼ਾਇਦ ਅੱਧੀ ਅੱਧੀ ਛੱਤ ਟਪਕੇਗੀ, ਬਾਕੀ ਅੱਧੀ ਛੱਤ ਦੇ ਹੇਠਾਂ ਬੈਠ ਕੇ ਗੁਜ਼ਾਰਾ ਕਰ ਲਵਾਂਗੇ। ਪਰ ਬਾਰਿਸ਼ ਨੂੰ ਪੂਰੇ 4 ਦਿਨ ਬੀਤ ਗਏ ਸਨ। ਲਗਾਤਾਰ ਦਿਨ ਅਤੇ ਰਾਤ ਬਾਰਿਸ਼ ਹੁੰਦੀ ਰਹੀ। ਘਰ ਦੀਆਂ ਸਾਰੀਆਂ ਛੱਤਾਂ ਇਸ ਢੰਗ ਨਾਲ ਟਪਕਣੀਆਂ ਸ਼ੁਰੂ ਹੋ ਗਈਆਂ ਕਿ ਹੁਣ ਘਰ ਦੇ ਵਿੱਚ ਜੋ ਵੀ ਕੱਪੜਾ ਸੀ, ਬਰਤਨ ਸੀ, ਸਭ ਕੁਝ ਭਿੱਜਣਾ ਸ਼ੁਰੂ ਹੋ ਗਿਆ। ਕਿਸੇ ਨਾ ਕਿਸੇ ਤਰੀਕੇ ਨਾਲ ਲੋਹੇ ਦੀਆਂ ਚੀਜ਼ਾਂ ਦੇ ਹੇਠਾਂ ਕੁਝ ਕੁ ਕੱਪੜਿਆਂ ਨੂੰ ਰੱਖ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਾਂ ਕਿ ਸੁੱਕੇ ਰਹਿਣ, ਪਰ ਬਾਰਿਸ਼ ਅੱਜ ਵੀ ਹਟਣ ਦੇ ਕੋਈ ਆਸਾਰ ਨਜ਼ਰ ਨਹੀਂ ਆ ਰਹੇ ਸਨ। ਅਖੀਰ ਪੰਜਵਾਂ ਦਿਨ ਵੀ ਬਾਰਿਸ਼ ਦੇ ਨਾਲ ਭਰਪੂਰ ਰਹਿਣ ਲੱਗਾ। ਹੁਣ ਕੁਝ ਵੀ ਸੁੱਝ ਨਹੀਂ ਰਿਹਾ ਸੀ, ਪਰ ਉਸ ਲੜਕੇ ਨੇ ਪੜ੍ਹਾਈ ਦੇ ਨਾਲ-ਨਾਲ ਹੁਣ ਕੁਝ ਘਰ ਬਾਰੇ ਵੀ ਚਿੰਤਾ ਕਰਨੀ ਸ਼ੁਰੂ ਕਰ ਦਿੱਤੀ। ਇਸ ਟਪਕ ਰਹੀ ਛੱਤ ਦੇ ਕਾਰਨ ਉਸ ਲੜਕੇ ਨੇ ਮੀਂਹ ਦੇ ਵਿੱਚ ਹੀ ਇੱਕ ਜ਼ਮੀਨਦਾਰ ਦੇ ਪਸ਼ੂਆਂ ਨੂੰ ਕਈ ਦਿਨ ਪੱਠੇ ਪਾਏ, ਗੋਹਾ ਚੁੱਕਿਆ, ਸਾਰਾ ਕੰਮ ਕੀਤਾ ਤੇ 10 ਦਿਨਾਂ ਬਾਅਦ ਉਸ ਨੂੰ ਇਤਨੇ ਕੁ ਪੈਸੇ ਮਿਲ ਗਏ ਕਿ ਉਹ ਸ਼ਹਿਰ ਜਾ ਕੇ ਛੱਤ ਤੇ ਪਾਉਣ ਲਈ ਕੋਈ ਤਰਪਾਲ ਖਰੀਦ ਕੇ ਲੈ ਆਵੇ, ਕਿਉਂਕਿ ਮੀਂਹ ਜੋ ਸੀ ਉਹ ਅਜੇ ਵੀ ਹਟ ਹਟ ਕੇ ਪੈ ਰਿਹਾ ਸੀ। ਉਸੇ ਮੀਂਹ ਦੇ ਵਿੱਚ ਸ਼ਹਿਰ ਗਿਆ। ਬੜੀ ਮੁਸ਼ਕਲ ਦੇ ਨਾਲ ਸ਼ਹਿਰ ਦੇ ਵਿੱਚ ਵੀ ਲੱਤਾਂ ਤੱਕ ਪਾਣੀ ਭਰਿਆ ਹੋਇਆ ਸੀ, ਪਰ ਕਿਸੇ ਤਰੀਕੇ ਨਾਲ ਉਹ ਸ਼ਹਿਰ ਪਹੁੰਚ ਤਾਂ ਗਿਆ। ਪਰ ਜਦੋਂ ਤਰਪਾਲਾਂ ਦੀ ਦੁਕਾਨ ਤੇ ਨਜ਼ਰ ਮਾਰੀ ਤਾਂ ਹਜ਼ਾਰਾਂ ਲੋਕ ਤਰਪਾਲ ਖਰੀਦਣ ਆ ਰਹੇ ਸਨ, ਜਿਸ ਕਾਰਨ ਦੁਕਾਨ ਦੇ ਸਾਹਮਣੇ ਬਹੁਤ ਗਾਹਕਾਂ ਦੀ ਭੀੜ ਸੀ। ਬੜੀ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਦੁਕਾਨ ਦੇ ਅੰਦਰ ਦਾਖਲ ਹੋਣ ਲਈ ਜਗ੍ਹਾ ਨਹੀਂ ਮਿਲ ਰਹੀ ਸੀ। ਜਿੰਨੇ ਲੋਕ ਤਰਪਾਲਾਂ ਖਰੀਦ ਕੇ ਜਾ ਰਹੇ ਸਨ, ਓਨੇ ਲੋਕ ਹੋਰ ਵੀ ਆ ਰਹੇ ਸਨ। ਕਰ ਕਰਾ ਕੇ ਕਿਸੇ ਤਰ੍ਹਾਂ ਅੰਦਰ ਦਾਖਲ ਹੋਇਆ ਤੇ ਤਰਪਾਲ ਵਾਲੇ ਕੋਲੋਂ ਤਰਪਾਲ ਖਰੀਦ ਕੇ ਲਿਆਂਦੀ। ਅੱਜ ਖੁਸ਼ੀ ਸੀ ਇਸ ਗੱਲ ਦੀ ਕਿ ਤਰਪਾਲ ਪੈਣ ਤੋਂ ਬਾਅਦ ਘਰ ਦੀ ਛੱਤ ਟਪਕਣੀ ਬੰਦ ਹੋ ਜਾਵੇਗੀ।
ਪਰ ਦੋਸਤੋ, ਤਰਪਾਲ ਲਿਆ ਕੇ ਘਰ ਦੀ ਛੱਤ ਤੇ ਪਾ ਤਾਂ ਦਿੱਤੀ, ਪਰ ਪਾਣੀ ਜੋ ਛੱਤ ਦੀ ਮਿੱਟੀ ਵਿੱਚ ਜਮ੍ਹਾਂ ਹੋਇਆ ਸੀ, ਉਹ ਅਜੇ ਵੀ 2-3 ਦਿਨ ਲਗਾਤਾਰ ਟਪਕਦਾ ਰਿਹਾ। ਇਸ ਤਰੀਕੇ ਨਾਲ ਬੜੀ ਤੰਗੀ ਦੇ ਵਿੱਚ ਇਸ ਨੌਜਵਾਨ ਦੀ ਜ਼ਿੰਦਗੀ ਬੀਤ ਰਹੀ ਸੀ। ਦੋਸਤੋ, ਜ਼ਿੰਦਗੀ ਵਿੱਚ ਮੁਸ਼ਕਲਾਂ ਔਕੜਾਂ ਤੇ ਬਹੁਤ ਹੀ ਜ਼ਿਆਦਾ ਸਨ, ਪਰ ਉਸ ਨੌਜਵਾਨ ਲੜਕੇ ਦੇ ਜੀਵਨ ਤੋਂ ਜੋ ਸਾਨੂੰ ਸਿੱਖਣ ਨੂੰ ਮਿਲਦਾ ਹੈ, ਉਹ ਇਹ ਸੀ ਕਿ ਆਪਣੇ ਸੁਪਨੇ ਹਮੇਸ਼ਾ ਵੱਡੇ ਰੱਖਣੇ ਚਾਹੀਦੇ ਹਨ ਅਤੇ ਉਹਨਾਂ ਨੂੰ ਪੂਰਿਆਂ ਕਰਨ ਲਈ ਦਿਨ ਰਾਤ ਇੱਕ ਕਰ ਦੇਣਾ ਚਾਹੀਦਾ ਹੈ। ਬਸ ਕੁਛ ਇਸ ਤਰ੍ਹਾਂ ਦੀ ਹੀ ਇਸ ਨੌਜਵਾਨ ਦੀ ਜ਼ਿੰਦਗੀ ਸੀ, ਜੋ ਆਪਾਂ ਹੁਣ ਥੋੜ੍ਹੇ ਵਿਸਥਾਰ ਨਾਲ ਹੋਰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਾਂ ਦੋਸਤੋ, ਉਸ ਘਰ ਵਿੱਚ ਰਹਿਣ ਵਾਲੇ ਲੜਕੇ ਦੇ ਸੁਪਨੇ ਬਹੁਤ ਵੱਡੇ ਸਨ। ਉਸ ਲੜਕੇ ਦਾ ਨਾਮ ਸੀ ਆਰੀਅਨ। ਘਰ ਵਿੱਚ ਲਾਈਟ ਦਾ ਕੋਈ ਖਾਸ ਪ੍ਰਬੰਧ ਨਾ ਹੋਣ ਕਰਕੇ ਆਰੀਅਨ ਰਾਤਾਂ ਨੂੰ ਟੁੱਟੇ ਹੋਏ ਦੀਵੇ ਦੀ ਲੋਅ ਹੇਠਾਂ ਪੜ੍ਹਦਾ ਸੀ, ਕਿਉਂਕਿ ਹੁਣ ਤੱਕ ਉਸਨੇ ਜੋ ਜਾਣਿਆ ਸੀ, ਸਮਝਿਆ ਸੀ, ਉਹ ਇਹੀ ਸੀ ਕਿ ਪੜ੍ਹਾਈ ਹੀ ਹੈ ਜੋ ਉਸ ਦੀ ਜ਼ਿੰਦਗੀ ਵਿੱਚ ਬਦਲਾਅ ਲਿਆ ਸਕਦੀ ਹੈ। ਜਦੋਂ ਬਾਕੀ ਹੋਰ ਬੱਚੇ ਖੇਡਦੇ ਹੁੰਦੇ ਸਨ, ਪਰ ਉਹ ਤਾਂ ਕਿਤਾਬਾਂ ਵਿੱਚ ਖੋਇਆ ਰਹਿੰਦਾ। ਉਸ ਦਾ ਇੱਕੋ ਹੀ ਸੁਪਨਾ ਸੀ, ਪੜ੍ਹਾਈ ਕਰਕੇ ਆਪਣੀ ਜ਼ਿੰਦਗੀ ਬਦਲਣੀ ਹੈ। ਕੁਝ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਆਰੀਅਨ ਨੇ ਪੜ੍ਹਾਈ ਵਿੱਚ ਵਧੀਆ ਨੰਬਰ ਹਾਸਲ ਕੀਤੇ, ਪਰ ਜਦੋਂ ਨੌਕਰੀਆਂ ਲਈ ਜਾਂਦਾ ਤਾਂ ਹਰ ਜਗ੍ਹਾ ਉਸ ਨੂੰ ਇਨਕਾਰ ਮਿਲਦਾ। ਕਿਸੇ ਨੇ ਕਹਿਣਾ, ਤੇਰੇ ਕੋਲ ਤਜਰਬਾ ਨਹੀਂ ਹੈ, ਅਤੇ ਕਿਸੇ ਨੇ ਕਹਿ ਦਿੱਤਾ, ਤੇਰਾ ਪਿਛੋਕੜ ਕਮਜ਼ੋਰ ਹੈ। ਗਰੀਬ ਘਰ ਦਾ ਬੱਚਾ ਹੋਣ ਕਰਕੇ ਵੀ ਹਰ ਕੋਈ ਉਸ ਨੂੰ ਖਾਲੀ ਮੋੜ ਰਿਹਾ ਸੀ। ਹੁਣ ਹੈ ਤਾਂ ਆਰੀਅਨ ਵੀ ਇਨਸਾਨ ਹੀ, ਇਸ ਲਈ ਹਰ ਵਾਰ ਜਦੋਂ ਵੀ ਨੌਕਰੀ ਤੋਂ ਇਨਕਾਰ ਹੁੰਦਾ ਤਾਂ ਇਹ ਇਨਕਾਰ ਉਸ ਦੇ ਦਿਲ ਨੂੰ ਤੋੜ ਦਿੰਦਾ ਸੀ, ਪਰ ਉਹ ਹਾਰ ਨਹੀਂ ਮੰਨਦਾ ਸੀ। ਉਸਨੇ ਆਪਣੇ ਆਪ ਨੂੰ ਕਿਹਾ, ਜੇ ਮੈਨੂੰ ਮੌਕਾ ਨਹੀਂ ਮਿਲ ਰਿਹਾ ਤਾਂ ਮੈਂ ਆਪਣੇ ਲਈ ਖੁਦ ਮੌਕਾ ਬਣਾਵਾਂਗਾ। ਆਰੀਅਨ ਨੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ, ਪਰ ਕਈ ਵਾਰੀ ਉਹਦਾ ਧੰਦਾ ਚੱਲਦਾ ਅਤੇ ਫਿਰ ਬੰਦ ਹੋ ਜਾਂਦਾ। ਕਈ ਵਾਰ ਬਹੁਤ ਨੁਕਸਾਨ ਵੀ ਹੋ ਜਾਂਦਾ, ਪਰ ਹਰ ਵਾਰੀ ਉਹ ਖੁਦ ਦੇ ਨਾਲ ਖੜ੍ਹਾ ਰਹਿੰਦਾ। ਉਹ ਆਪਣੇ ਆਪ ਨੂੰ ਕਹਿੰਦਾ ਸੀ, ਇਹ ਜੋ ਮੇਰਾ ਧੰਦਾ ਚੱਲ ਨਹੀਂ ਪਾਇਆ, ਇਹ ਮੇਰੀ ਹਾਰ ਨਹੀਂ, ਸਗੋਂ ਇਸ ਤੋਂ ਵੀ ਮੈਂ ਬਹੁਤ ਕੁਝ ਸਿੱਖਿਆ ਹੈ। ਸਾਲਾਂ ਦੀ ਲਗਾਤਾਰ ਮਿਹਨਤ, ਇਮਾਨਦਾਰੀ ਤੇ ਸੱਚਾਈ ਨਾਲ ਆਰੀਅਨ ਦਾ ਕੰਮ ਹੁਣ ਹੌਲੀ-ਹੌਲੀ ਵੱਡਾ ਹੁੰਦਾ ਗਿਆ।
ਲੋਕ ਉਸ ਦੀ ਮਿਹਨਤ ਨੂੰ ਪਛਾਣਨ ਲੱਗ ਪਏ। ਅੱਜ ਆਰੀਅਨ ਨਾ ਸਿਰਫ ਆਪਣੇ ਲਈ ਕਾਮਯਾਬ ਹੈ, ਬਲਕਿ ਉਹ ਹੋਰਨਾਂ ਦਰਜਨਾਂ ਨੌਜਵਾਨਾਂ ਨੂੰ ਵੀ ਰੋਜ਼ਗਾਰ ਦੇ ਰਿਹਾ ਹੈ। ਉਹੀ ਲੜਕਾ ਜੋ ਕਦੇ ਟੁੱਟੇ ਦੀਵੇ ਹੇਠ ਪੜ੍ਹਦਾ ਸੀ, ਅੱਜ ਉਹ ਦੂਜਿਆਂ ਦੀ ਜ਼ਿੰਦਗੀ ਰੌਸ਼ਨ ਕਰ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ, ਪਰ ਜਿਹਦੇ ਵਿੱਚ ਸਾਨੂੰ ਜ਼ਿੰਦਗੀ ਦੇ ਰਾਹ ਵਿੱਚ ਤਰੱਕੀ ਕਰਨ ਲਈ ਬਹੁਤ ਸਾਰੀ ਸਿੱਖਿਆ ਮਿਲਦੀ ਹੈ। ਅੱਜ ਦੀ ਇਸ ਕਹਾਣੀ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਹੈ, ਉਹ ਇਹ ਹੈ ਕਿ ਹਾਰ ਅੰਤ ਨਹੀਂ ਹੁੰਦੀ, ਹਾਰ ਤਾਂ ਸਿਰਫ ਇੱਕ ਨਵੀਂ ਸ਼ੁਰੂਆਤ ਹੁੰਦੀ ਹੈ। ਜੇਕਰ ਸਾਡੀ ਮਿਹਨਤ ਸੱਚੀ ਹੋਵੇ ਅਤੇ ਇਮਾਨਦਾਰੀ ਦੇ ਨਾਲ ਹੋਵੇ, ਤਾਂ ਰੱਬ ਵੀ ਰਸਤਾ ਖੋਲ੍ਹ ਦਿੰਦਾ ਹੈ। ਚਾਹੇ ਜਿੰਨੀਆਂ ਵੀ ਮੁਸ਼ਕਲਾਂ ਹੋਣ, ਇਨਸਾਨ ਇੱਕ ਨਾ ਇੱਕ ਦਿਨ ਉਹਨਾਂ ਨੂੰ ਪਾਰ ਕਰ ਜਾਂਦਾ ਹੈ। ਇਸੇ ਕਰਕੇ ਕਦੇ ਵੀ ਦੋਸਤੋ, ਸਾਨੂੰ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ, ਤਰੱਕੀ ਦੇ ਰਾਹ ਤੇ ਤੁਰੇ ਰਹਿਣਾ ਚਾਹੀਦਾ ਹੈ।